ਸਤਿ ਸ਼੍ਰੀ ਅਕਾਲ ਜੀ। ਅੱਜ ਮੈਂ ਤੁਹਾਡੇ ਵਾਸਤੇ ਇੱਕ ਬਹੁਤ ਹੀ ਟੇਸਟੀ ਪਿੰਨੀਆਂ ਦੀ ਰੈਸਪੀ ਲੈ ਕੇ ਆਈ ਹਾਂ। ਅੱਜ ਆਪਾਂ ਬਣਾਉਣ ਵਾਲੇ ਹਾਂ ਅਲਸੀ ਤੇ ਵੇਸਣ ਦੀਆਂ ਪਿੰਨੀਆਂ। ਅਲਸੀ ਹੈ ਜਿਹੜੀ, ਇਹਨੂੰ ਠੰਡ ਦੇ ਮੌਸਮ ਵਿੱਚ ਜ਼ਰੂਰ ਖਾਣਾ ਚਾਹੀਦਾ। ਅਲਸੀ ਦੀਆਂ ਇਹ ਜਿਹੜੀਆਂ ਪਿੰਨੀਆਂ ਆਪਾਂ ਬਣਾਵਾਂਗੇ, ਇਹਨਾਂ ਨੂੰ ਬਿਨਾਂ ਚੀਨੀ ਤੋਂ ਤੇ ਬਿਨਾਂ ਚਾਸ਼ਨੀ ਤੋਂ ਬਣਾ ਕੇ ਤਿਆਰ ਕਰਾਂਗੇ। ਖਾਣ ਵਿੱਚ ਬਹੁਤ ਟੇਸਟੀ ਬਣਦੀਆਂ ਨੇ, ਬਣਾਉਣਾ ਇਹਨਾਂ ਨੂੰ ਬਿਲਕੁਲ ਸੌਖਾ ਹੈ। ਤਾਂ ਉਮੀਦ ਕਰਦੀ ਹਾਂ ਤੁਹਾਨੂੰ ਅੱਜ ਦੀ ਇਹ ਰੈਸਪੀ ਚੰਗੀ ਲੱਗੇਗੀ। ਚੰਗੀ ਲੱਗੀ ਤਾਂ ਇਹਨੂੰ ਲਾਈਕ ਜ਼ਰੂਰ ਕਰਿਓ ਤੇ ਜੇ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਤੇ ਚਲੋ ਫਿਰ ਇਹਨਾਂ ਪਿੰਨੀਆਂ ਨੂੰ ਬਣਾਉਣਾ ਸ਼ੁਰੂ ਕਰਦੇ ਹਾਂ। ਤਾਂ ਇਹਨਾਂ ਪਿੰਨੀਆਂ ਨੂੰ ਬਣਾਉਣ ਵਾਸਤੇ ਆਪਾਂ ਸਭ ਤੋਂ ਪਹਿਲਾਂ ਅੱਧਾ ਕੱਪ ਲਈ ਹੈ ਅਲਸੀ। ਨਾਪ ਵਾਸਤੇ ਤੁਸੀਂ ਘਰ ਦਾ ਕੋਈ ਵੀ ਇੱਕ ਕੱਪ ਜਾਂ ਕੌਲੀ ਸੈੱਟ ਕਰ ਲੈਣਾ, ਸਾਰਾ ਨਾਪ ਉਸੇ ਨਾਲ ਹੀ ਲੈਣਾ। ਅਲਸੀ ਜਿਹਨੂੰ flax seeds ਵੀ ਕਿਹਾ ਜਾਂਦਾ ਹੈ, ਇਹਦੇ ਬੀਜ ਨੇ ਜਿਹੜੇ ਬਹੁਤ ਹੀ ਹੈਲਦੀ ਮੰਨੇ ਜਾਂਦੇ ਆ। ਠੰਡ ਦੇ ਮੌਸਮ ਵਿੱਚ ਠੰਡ ਤੋਂ ਹੋਣ ਵਾਲੀਆਂ ਬਹੁਤ ਸਾਰੀਆਂ ਪ੍ਰੋਬਲਮਸ ਤੋਂ ਆਪਾਂ ਨੂੰ ਬਚਾ ਕੇ ਰੱਖਦੇ ਆ। ਸਰੀਰ ਦੀ ਥਕਾਨ, ਕਮਜ਼ੋਰੀ ਨੂੰ ਦੂਰ ਕਰਦੇ ਆ। ਜੇ ਬੈਡ ਕੋਲੇਸਟ੍ਰੋਲ ਅਗਰ ਸਰੀਰ ਵਿੱਚ ਵੱਧ ਗਿਆ, ਉਹਨੂੰ ਵੀ ਇਹ ਕੰਟਰੋਲ ਕਰਨ ਦਾ ਕੰਮ ਕਰਦੇ ਨੇ। ਸਕਿਨ ਵਾਸਤੇ ਤੇ ਵਾਲਾਂ ਵਾਸਤੇ ਬਹੁਤ ਵਧੀਆ ਮੰਨੇ ਜਾਂਦੇ ਆ। ਤਾਂ ਅਲਸੀ ਦੇ ਬੀਜਾਂ ਨੂੰ ਪਹਿਲਾਂ ਆਪਾਂ ਗੈਸ ਦੇ ਘੱਟ ਫਲੇਮ ਤੇ ਆ ਜਿਹੜਾ 5 ਤੋਂ 6 ਮਿੰਟ ਵਾਸਤੇ ਭੁੰਨ ਲੈਣਾ। ਗੈਸ ਦਾ ਫਲੇਮ ਹਾਈ ਬਿਲਕੁਲ ਨਹੀਂ ਕਰਨਾ, ਨਹੀਂ ਤਾਂ ਇੱਕਦਮ ਇਹ ਜਿਹੜੇ ਜਲ ਜਾਣਗੇ। ਗੈਸ ਦੇ ਘੱਟ ਫਲੇਮ ਤੇ ਆਪਾਂ ਇਹਨਾਂ ਨੂੰ ਭੁੰਨਾਂਗੇ ਤੇ ਜਿਵੇਂ ਜਿਵੇਂ ਆਪਾਂ ਇਹਨਾਂ ਨੂੰ ਭੁੰਨਦੇ ਜਾਵਾਂਗੇ, ਇਹਨਾਂ ਦੇ ਵਿੱਚ ਹਲਕੀ ਜਿਹੀ ਸ਼ਾਈਨ ਆਣੀ ਸ਼ੁਰੂ ਹੋ ਜਾਂਦੀ ਹੈ ਤੇ ਨਾਲ ਹੀ ਇਹਦੇ ਵਿੱਚ ਤੁਹਾਨੂੰ ਚਟਕਣ ਦੀ ਜਿਹੜੀ ਆਵਾਜ਼ ਵੀ ਆਉਣ ਲੱਗ ਜਾਏਗੀ। ਦੇਖੋ, ਜਿਸ ਤਰ੍ਹਾਂ ਹੁਣ ਹੈ ਨਾ, ਅਲਸੀ ਦੇ ਬੀਜ ਥੋੜੇ ਚਟਕਣੇ ਸ਼ੁਰੂ ਹੋ ਗਏ ਆ। ਬਹੁਤ ਜ਼ਿਆਦਾ ਨਹੀਂ ਆਪਾਂ ਇਹਨੂੰ ਭੁੰਨਣਾ, ਬਸ 4 ਤੋਂ 5 ਮਿੰਟ ਵਾਸਤੇ ਜਿਹੜਾ ਭੁੰਨ ਲੈਣਾ। ਤੇ ਹੁਣ ਆਪਾਂ ਜਿਹੜਾ ਗੈਸ ਦਾ ਫਲੇਮ ਬੰਦ ਕਰ ਦਾਂਗੇ। ਇਸ ਤੋਂ ਬਾਅਦ ਇਹਨੂੰ ਆਪਾਂ ਇੱਕ ਪਲੇਟ ਵਿੱਚ ਕੱਢ ਲੈਣਾ ਤੇ ਇਹਨਾਂ ਨੂੰ ਜਿਹੜਾ ਪਹਿਲਾਂ ਚੰਗੀ ਤਰ੍ਹਾਂ ਠੰਡੇ ਹੋਣ ਦੇਣਾ। ਠੰਡੇ ਹੋਣ ਤੋਂ ਬਾਅਦ ਆਪਾਂ ਇਹਨੂੰ ਜਿਹੜਾ ਇੱਕ ਮਿਕਸਰ ਜਾਰ ਵਿੱਚ ਪਾ ਕੇ ਗ੍ਰਾਈਂਡਰ ਵਿੱਚ ਚੰਗੀ ਤਰ੍ਹਾਂ ਪੀਸ ਲੈਣਾ ਤੇ ਇਹਦਾ ਇੱਕ ਫਾਈਨ ਪਾਊਡਰ ਤਿਆਰ ਕਰਨਾ। ਹੁਣ ਆਪਾਂ ਕੜਾਈ ਵਿੱਚ 1.5 ਕੱਪ ਪਾਵਾਂਗੇ ਵੇਸਣ। ਜਿਹੜੀਆਂ ਆਪਾਂ ਅੱਜ ਵਾਲੀਆਂ ਪਿੰਨੀਆਂ ਬਣਾਉਣ ਵਾਲੇ ਆ, ਇਹਨਾਂ ਨੂੰ ਵੇਸਣ ਦੇ ਨਾਲ ਬਣਾਉਣ ਵਾਲੇ ਆ। ਜੇ ਤੁਸੀਂ ਚਾਹੋ ਤੇ ਇਹਦੇ ਵਿੱਚ ਜੇ ਆਟਾ ਪਾਉਣਾ ਚਾਹੁੰਦੇ ਹੋ ਨਾ, ਤਾਂ ਅੱਧਾ ਵੇਸਣ ਤੇ ਅੱਧਾ ਆਟਾ ਵੀ ਪਾ ਸਕਦੇ ਹੋ, ਜਾਂ ਫਿਰ ਇੱਕ ਕੌਲੀ ਇਹਦੇ ਵਿੱਚ ਵੇਸਣ ਦੀ ਤੇ ਜਿਹੜਾ ਅੱਧਾ ਕੱਪ ਆਪਾਂ ਪਾਇਆ ਉਹ ਤੁਸੀਂ ਆਟੇ ਦਾ ਪਾ ਸਕਦੇ ਹੋ। ਇਸ ਤੋਂ ਬਾਅਦ ਆਪਾਂ ਵੇਸਣ ਨੂੰ ਵੀ ਹੈ ਜਿਹੜਾ ਹੁਣ ਗੈਸ ਦੇ ਘੱਟ ਫਲੇਮ ਤੇ ਭੁੰਨਣਾ। ਗੈਸ ਦਾ ਫਲੇਮ ਨਾ ਪੂਰੇ ਪ੍ਰੋਸੈਸ ਵਿੱਚ ਹੀ ਹੁਣ ਆਪਾਂ ਬਿਲਕੁਲ ਘੱਟ ਰੱਖਾਂਗੇ ਤੇ ਹਜੇ ਇਹਨੂੰ ਸ਼ੁਰੂ ਵਿੱਚ ਡਰਾਈ ਰੋਸਟ ਕਰਾਂਗੇ। ਇਹਦੇ ਵਿੱਚ ਆਪਾਂ ਘਿਓ ਨਹੀਂ ਐਡ ਕਰਨ ਵਾਲੇ। ਸ਼ੁਰੂ ਵਿੱਚ ਇਹਨੂੰ ਬਿਨਾਂ ਘਿਓ ਤੋਂ ਆਪਾਂ ਭੁੰਨਣਾ, ਤਾਂ 5 ਤੋਂ 7 ਮਿੰਟ ਵਾਸਤੇ ਆਪਾਂ ਇਹਨੂੰ ਬਿਨਾਂ ਘਿਓ ਤੋਂ ਐਵੇਂ ਹੀ ਲਗਾਤਾਰ ਚਲਾਉਂਦੇ ਹੋਏ ਭੁੰਨ ਲੈਣਾ। ਇਹਦੇ ਨਾਲ ਨਾ ਜਿਹੜਾ ਵੇਸਣ 'ਚ ਕੱਚਾਪਨ ਬਿਲਕੁਲ ਨਹੀਂ ਰਹਿੰਦਾ, ਬਹੁਤ ਹੀ ਵਧੀਆ ਤਰ੍ਹਾਂ ਜਿਹੜਾ ਵੇਸਣ ਚੰਗੀ ਤਰ੍ਹਾਂ ਹੈ ਰੋਸਟ ਹੋ ਜਾਂਦਾ। ਤਾਂ ਹੁਣ ਆਪਾਂ ਇਹਨੂੰ ਦੇਖੋ, ਜਦੋਂ 5 ਮਿੰਟ ਵਾਸਤੇ ਇਸ ਤਰ੍ਹਾਂ ਭੁੰਨ ਲਿਆ, ਇਸ ਤੋਂ ਬਾਅਦ ਆਪਾਂ ਇਹਦੇ ਵਿੱਚ ਘਿਓ ਮਿਲਾਵਾਂਗੇ। ਤਾਂ ਸੇਮ ਕੱਪ ਦੇ ਨਾਪ ਨਾਲ ਨਾ ਅੱਧਾ ਕੱਪ ਆਪਾਂ ਇਹਦੇ ਵਾਸਤੇ ਜਿਹੜਾ ਘਿਓ ਲਿਆ। ਘਿਓ ਆਪਾਂ ਸਾਰਾ ਜਿਹੜਾ ਇੱਕੋ ਦਮ ਇਹਦੇ ਵਿੱਚ ਨਹੀਂ ਪਾਣਾ, ਥੋੜਾ ਥੋੜਾ ਕਰਕੇ ਇਹਦੇ ਵਿੱਚ ਦੇਸੀ ਘਿਓ ਪਾਵਾਂਗੇ ਤੇ ਕੋਸ਼ਿਸ਼ ਕਰਾਂਗੇ ਇਹਨੂੰ ਘੱਟ ਤੋਂ ਘੱਟ ਘਿਓ ਵਿੱਚ ਬਣਾਉਣ ਦੀ, ਬਹੁਤ ਜ਼ਿਆਦਾ ਇਹਦੇ ਵਿੱਚ ਆਪਾਂ ਘਿਓ ਦਾ ਯੂਜ਼ ਨਹੀਂ ਕਰਨ ਵਾਲੇ। ਤਾਂ ਸ਼ੁਰੂ ਵਿੱਚ ਆਪਾਂ ਇਹਦੇ ਵਿੱਚ ਜਿਹੜਾ 3 ਚਮਚ ਦੇ ਕਰੀਬ ਘਿਓ ਪਾ ਦਿੱਤਾ, ਬਸ ਇੰਨਾ ਕੁ ਘਿਓ ਆਪਾਂ ਪਹਿਲਾਂ ਪਾਵਾਂਗੇ। ਇਸ ਤੋਂ ਬਾਅਦ ਘਿਓ ਨੂੰ ਇਹਦੇ ਵਿੱਚ ਵੇਸਣ ਵਿੱਚ ਆਪਾਂ ਚੰਗੀ ਤਰ੍ਹਾਂ ਜਿਹੜਾ ਮਿਕਸ ਕਰ ਦੇਣਾ।
ਤੇ ਘਿਓ ਪਾਉਣ ਤੋਂ ਬਾਅਦ ਵੀ ਇਹਨਾਂ ਨੂੰ ਆਪਾਂ ਉਦੋਂ ਤੱਕ ਹੁਣ ਚੰਗੀ ਤਰ੍ਹਾਂ ਭੁੰਨਣਾ ਜਦੋਂ ਤੱਕ ਇਹਦਾ ਬਹੁਤ ਹੀ ਵਧੀਆ ਕਲਰ ਨਹੀਂ ਆ ਜਾਂਦਾ, ਵੇਸਣ ਬਿਲਕੁਲ ਚੰਗੀ ਤਰ੍ਹਾਂ ਭੁੱਜ ਨਹੀਂ ਜਾਂਦਾ। ਜਿਵੇਂ ਜਿਵੇਂ ਆਪਾਂ ਇਹਨੂੰ ਭੁੰਨਦੇ ਜਾਵਾਂਗੇ ਨਾ, ਹੌਲੀ ਹੌਲੀ ਇਹਦਾ ਜਿਹੜਾ ਕਲਰ ਹੈ ਗੋਲਡਨ ਬਰਾਊਨ ਹੋਣਾ ਸ਼ੁਰੂ ਹੋ ਜਾਏਗਾ ਤੇ ਬਹੁਤ ਹੀ ਵਧੀਆ ਵੇਸਣ ਵਿੱਚੋਂ ਖੁਸ਼ਬੂ ਵੀ ਆਉਣੀ ਸ਼ੁਰੂ ਹੋ ਜਾਏਗੀ। ਤਾਂ ਜਦੋਂ ਆਪਾਂ ਸ਼ੁਰੂ 'ਚ ਦੇਖੋ ਇਹਦੇ ਵਿੱਚ ਘਿਓ ਮਿਲਾਇਆ ਨਾ, ਕਾਫੀ ਮਿਕਸਚਰ ਹੈ ਜਿਹੜਾ ਸੁੱਕਾ ਜਿਹਾ ਲੱਗ ਰਿਹਾ, ਤਾਂ ਇੱਕ ਚਮਚ ਘਿਓ ਆਪਾਂ ਇਹਦੇ ਵਿੱਚ ਹੋਰ ਪਾ ਦਾਂਗੇ। ਹੁਣ ਆਪਾਂ ਜਿਹੜਾ ਵੇਸਣ ਨੂੰ ਐਵੇਂ ਹੀ ਲਗਾਤਾਰ ਚਲਾਉਂਦੇ ਹੋਏ ਭੁੰਨਣਾ। ਸ਼ੁਰੂ 'ਚ ਜਿਵੇਂ ਜਿਵੇਂ ਤੁਸੀਂ ਇਹਨੂੰ ਵੇਸਣ ਨੂੰ ਭੁੰਨਦੇ ਜਾਓਗੇ ਨਾ, ਸ਼ੁਰੂ 'ਚ ਜਿਵੇਂ ਸੁੱਕਾ ਲੱਗੇਗਾ ਮਿਕਸਚਰ, ਹੌਲੀ ਹੌਲੀ ਜਿਵੇਂ ਜਿਵੇਂ ਇਹਨੂੰ ਆਪਾਂ ਭੁੰਨਦੇ ਜਾਵਾਂਗੇ ਘਿਓ ਨੂੰ ਇਹ ਰਿਲੀਜ਼ ਕਰਨਾ ਸ਼ੁਰੂ ਕਰ ਦਿੰਦਾ ਤੇ ਇਹਦਾ ਟੈਕਸਚਰ ਹੈ ਜਿਹੜਾ ਉਹ ਵੀ ਚੇਂਜ ਹੋਣਾ ਸ਼ੁਰੂ ਹੋ ਜਾਂਦਾ। ਤੇ ਹੁਣ ਦੇਖੋ ਪਹਿਲਾਂ ਤੋਂ ਇਹ ਜਿਹੜਾ ਕਾਫੀ ਜ਼ਿਆਦਾ ਵੇਸਣ ਵਿੱਚ ਨਮੀ ਆਉਣੀ ਸ਼ੁਰੂ ਹੋ ਗਈ ਹੈ ਤੇ ਹੁਣ ਦੇਖੋ ਬਿਲਕੁਲ ਪੂਰੀ ਤਰ੍ਹਾਂ ਇਹਦਾ ਟੈਕਸਚਰ ਚੇਂਜ ਹੋ ਚੁੱਕਿਆ ਨੇ, ਘਿਓ ਨੂੰ ਇਹ ਜਿਹੜਾ ਪੂਰੀ ਤਰ੍ਹਾਂ ਜਿਹੜਾ ਛੱਡਣਾ ਸ਼ੁਰੂ ਕਰ ਦਿੱਤਾ। ਵੇਸਣ ਬਹੁਤ ਚੰਗੀ ਤਰ੍ਹਾਂ ਜਿਹੜਾ ਇਸ ਟਾਈਮ ਹੈ ਪੱਕਣਾ ਸ਼ੁਰੂ ਹੋ ਗਿਆ, ਬਹੁਤ ਹੀ ਵਧੀਆ ਇਹਦਾ ਕਲਰ ਆ ਗਿਆ। ਤਾਂ ਵੇਸਣ ਨੂੰ ਭੁੰਨਦੇ ਹੋਏ ਨਾ ਆਪਾਂ ਨੂੰ ਇਸ ਟਾਈਮ ਹੈ ਜਿਹੜਾ 12 ਕੁ ਮਿੰਟ ਦੇ ਕਰੀਬ ਟੋਟਲ ਹੋ ਚੁੱਕੇ ਆ। ਹੁਣ ਆਪਾਂ ਇਹਦੇ ਵਿੱਚ 10 ਤੋਂ 12 ਪਾ ਰਹੇ ਹਾਂ ਬਦਾਮ। ਬਦਾਮ ਨੂੰ ਥੋੜਾ ਰਫਲੀ ਚੌਪ ਕਰ ਲਿਆ ਮੈਂ। ਤੁਸੀਂ ਇਹਨੂੰ ਜਿਹੜਾ ਬਦਾਮ ਜਾਂ ਡਰਾਈ ਫਰੂਟਸ ਜੋ ਵੀ ਪਾਉਂਦੇ ਹੋ ਉਹਨਾਂ ਨੂੰ ਬਰੀਕ ਕੱਟ ਕਰਕੇ ਵੀ ਪਾ ਸਕਦੇ ਹੋ। ਤੇ 2 ਚਮਚ ਆਪਾਂ ਇਹਦੇ ਵਿੱਚ ਪਾ ਦਿੱਤੇ ਆ ਖਰਬੂਜੇ ਦੇ ਬੀਜ। ਮੈਂ ਇਹਦੇ ਵਿੱਚ ਜਿਹੜੇ ਬਹੁਤ ਜ਼ਿਆਦਾ ਡਰਾਈ ਫਰੂਟਸ ਐਡ ਨਹੀਂ ਕੀਤੇ, ਆਪਾਂ ਇਹਦੇ ਵਿੱਚ ਜਿਹੜਾ ਨੈਚੁਰਲ ਅਲਸੀ ਦਾ ਫਲੇਵਰ ਆ ਉਹ ਹੀ ਜ਼ਿਆਦਾ ਰੱਖਾਂਗੇ ਤੇ ਇਸ ਲਈ ਡਰਾਈ ਫਰੂਟਸ ਇਹਦੇ ਵਿੱਚ ਘੱਟ ਪਾਏ ਆ। ਤੁਸੀਂ ਚਾਹੋ ਤੇ ਡਰਾਈ ਫਰੂਟਸ ਜ਼ਿਆਦਾ ਵੀ ਪਾ ਸਕਦੇ ਹੋ। ਜਿਹੜੀ ਆਪਾਂ ਅਲਸੀ ਰੱਖੀ ਹੋਈ ਸੀ ਨਾ, ਜਦੋਂ ਠੰਡੀ ਹੋ ਗਈ ਉਸ ਤੋਂ ਬਾਅਦ ਆਪਾਂ ਉਹਨੂੰ ਪੀਸ ਲਿਆ ਤੇ ਇਹਦਾ ਚੰਗਾ ਇੱਕ ਫਾਈਨ ਪਾਊਡਰ ਤਿਆਰ ਕਰ ਲਿਆ। ਚੰਗੀ ਤਰ੍ਹਾਂ ਇਹਨੂੰ ਆਪਾਂ ਪੀਸ ਲੈਣਾ ਤੇ ਕਿਉਂਕਿ ਅਲਸੀ ਨੂੰ ਪਹਿਲਾਂ ਹੀ ਚੰਗੀ ਤਰ੍ਹਾਂ ਭੁੰਨਿਆ ਹੋਇਆ, ਹੁਣ ਇਹਨੂੰ ਜ਼ਿਆਦਾ ਭੁੰਨਣ ਦੀ ਜ਼ਰੂਰਤ ਨਹੀਂ ਪਏਗੀ। ਬਸ ਇੱਕ ਵਾਰੀ ਪਹਿਲਾਂ ਆਪਾਂ ਇਹਨੂੰ ਚੰਗੀ ਤਰ੍ਹਾਂ ਵੇਸਣ ਵਿੱਚ ਜਿਹੜਾ ਇਸ ਤਰ੍ਹਾਂ ਮਿਕਸ ਕਰ ਦਾਂਗੇ ਤੇ ਇਸ ਤੋਂ ਬਾਅਦ ਇਹਨੂੰ ਆਪਾਂ 2 ਕੁ ਮਿੰਟ ਵਾਸਤੇ ਹੋਰ ਭੁੰਨ ਲਾਂਗੇ। ਬਹੁਤ ਜ਼ਿਆਦਾ ਦੇਰ ਤੁਸੀਂ ਇਹਨੂੰ ਨਹੀਂ ਭੁੰਨਣਾ ਤੇ ਗੈਸ ਦਾ ਫਲੇਮ ਆਪਾਂ ਹੁਣ ਵੀ ਇਹ ਜਿਹੜਾ ਸ਼ੁਰੂ ਤੋਂ ਲੈ ਕੇ ਲਾਸਟ ਤੱਕ ਘੱਟ ਹੀ ਰੱਖਿਆ ਹੋਇਆ। ਤਾਂ ਅਲਸੀ ਨੂੰ ਜਿਹੜਾ ਆਪਾਂ ਨਾਲ ਹੀ ਦੇਖੋ 2 ਤੋਂ 3 ਮਿੰਟ ਵਾਸਤੇ ਭੁੰਨ ਲਿਆ। ਬਹੁਤ ਹੀ ਵਧੀਆ ਆਪਣੇ ਕੋਲ ਲੱਡੂਆਂ ਦਾ ਜਿਹੜਾ ਮਿਕਸਚਰ ਹੈ ਬਣ ਕੇ ਤਿਆਰ ਹੋ ਗਿਆ। ਗੈਸ ਦਾ ਫਲੇਮ ਹੁਣ ਬੰਦ ਕਰਤਾ ਤੇ ਇਹਨੂੰ ਆਪਾਂ ਇੱਕ ਦੂਸਰੇ ਭਾਂਡੇ ਵਿੱਚ ਕੱਢ ਲਿਆ। ਇਸ ਤੋਂ ਬਾਅਦ ਕਿਉਂਕਿ ਮਿਕਸਚਰ ਕਾਫੀ ਗਰਮ ਹੈ ਨਾ, ਥੋੜਾ ਇਹਨੂੰ ਠੰਡਾ ਹੋਣ ਦੇਵਾਂਗੇ, ਪੂਰੀ ਤਰ੍ਹਾਂ ਠੰਡਾ ਨਹੀਂ ਕਰਨਾ। ਜਦੋਂ ਇਹ 2-3 ਮਿੰਟ ਵਾਸਤੇ ਆਪਾਂ ਇਹਨੂੰ ਇਸ ਤਰ੍ਹਾਂ ਹੀ ਰੱਖਤਾ ਸੀ, ਹਲਕਾ ਥੋੜਾ ਪਹਿਲੇ ਤੋਂ ਠੰਡਾ ਹੋ ਗਿਆ। ਹੁਣ ਆਪਾਂ ਇਹਦੇ ਵਿੱਚ 1 ਕੱਪ ਪਾ ਰਹੇ ਹਾਂ ਗੁੜ ਵਾਲੀ ਜਿਹੜੀ ਸ਼ੱਕਰ ਆਉਂਦੀ ਹੈ ਉਹ। ਮਿੱਠਾ ਤੁਸੀਂ ਇਹਦੇ ਵਿੱਚ ਚਾਹੋ ਤਾਂ ਥੋੜਾ ਜ਼ਿਆਦਾ ਵੀ ਕਰ ਸਕਦੇ ਹੋ, ਘੱਟ ਕਰਨ ਦੀ ਤਾਂ ਜ਼ਰੂਰਤ ਨਹੀਂ ਹੈ। ਇੰਨਾ ਕੁ ਮਿੱਠਾ ਆਰਾਮ ਨਾਲ ਜਿੰਨਾ ਆਪਾਂ ਇਹ ਸਾਰਾ ਸਮਾਨ ਲਿਆ ਸੀ ਨਾ ਇਹਦੇ ਵਿੱਚ ਲੱਗ ਜਾਂਦਾ। ਤੇ ਗੁੜ ਵਾਲੀ ਜਿਹੜੀ ਸ਼ੱਕਰ ਹੈ ਇਹਨੂੰ ਆਪਾਂ ਇਹਦੇ ਵਿੱਚ ਚੰਗੀ ਤਰ੍ਹਾਂ ਮਿਲਾ ਦਾਂਗੇ। ਜੇ ਤੁਸੀਂ ਕਿਸੇ ਵਜ੍ਹਾ ਕਰਕੇ ਇਹਦੇ ਵਿੱਚ ਗੁੜ ਦੀ ਸ਼ੱਕਰ ਨਹੀਂ ਪਾਉਣਾ ਚਾਹੁੰਦੇ, ਜਾਂ ਕਈ ਲੋਕ ਕਹਿੰਦੇ ਕਿ ਬੱਚੇ ਆ ਜਿਹੜੇ ਗੁੜ ਵਾਲੀਆਂ ਪਿੰਨੀਆਂ ਨਹੀਂ ਖਾਂਦੇ ਜਾਂ ਸ਼ੱਕਰ ਵਾਲੇ, ਤੁਸੀਂ ਇਹਦੀ ਜਗ੍ਹਾ ਤੇ ਫਿਰ ਚੀਨੀ ਨੂੰ ਪੀਸ ਕੇ ਨਾ, ਜਾਂ ਫਿਰ ਜਿਹੜੀ ਬੂਰਾ ਚੀਨੀ ਆਉਂਦੀ ਹੈ ਉਹ ਵੀ ਇਹਦੇ ਵਿੱਚ, ਦੇਸੀ ਖੰਡ ਵੀ ਇਹਦੇ ਵਿੱਚ ਪਾ ਸਕਦੇ ਹੋ। ਤਾਂ ਇਹਨੂੰ ਚੰਗੀ ਤਰ੍ਹਾਂ ਮਿਲਾਉਣ ਤੋਂ ਬਾਅਦ ਹੁਣ ਆਪਾਂ ਇਹਦੇ laddu ਬਣਾਵਾਂਗੇ। ਜੇ ਮਿਕਸਚਰ ਆਪਾਂ ਨੂੰ ਸੁੱਕਾ ਲੱਗੇਗਾ ਤਾਂ ਆਪਾਂ ਇਹਦੇ ਵਿੱਚ ਹੋਰ ਥੋੜਾ ਜਿਹਾ ਘਿਓ ਗਰਮ ਕਰਕੇ ਪਾ ਦਾਂਗੇ। ਪਰ laddu ਦੇਖੋ ਬਹੁਤ ਹੀ ਈਜ਼ੀਲੀ ਬਣ ਰਹੇ ਆ, ਇਹਦੇ ਵਿੱਚ ਆਪਾਂ ਨੂੰ ਹੋਰ ਜਿਹੜਾ ਘਿਓ ਪਾਉਣ ਦੀ ਜ਼ਰੂਰਤ ਨਹੀਂ ਹੈ। ਤਾਂ ਮੈਂ ਇਹਦੇ ਵਿੱਚ ਹੋਰ ਘਿਓ ਹੈ ਜਿਹੜਾ ਨਹੀਂ ਪਾ ਰਹੀ। ਜੇ ਤੁਹਾਨੂੰ ਮਿਕਸਚਰ ਸੁੱਕਾ ਲੱਗਦਾ, laddu ਨਹੀਂ ਬਣਦੇ, ਫਿਰ ਤੁਸੀਂ ਥੋੜਾ ਜਿਹਾ ਘਿਓ ਇਹਦੇ ਵਿੱਚ ਗਰਮ ਕਰਕੇ ਪਾ ਲੈਣਾ। ਬਸ ਘਿਓ ਓਨਾ ਕੁ ਪਾਣਾ ਜਿਹਦੇ ਨਾਲ laddu ਹੈ ਆਰਾਮ ਨਾਲ ਬਣ ਜਾਣ।
ਤਾਂ ਇੱਕ ਦੇਖੋ ਅਲਸੀ ਦੀ ਜਿਹੜੀ ਆਪਾਂ ਇਹ ਪਿੰਨੀ ਹੈ, ਅਲਸੀ ਦਾ laddu ਹੈ ਬਣਾ ਲਿਆ। ਇਸੇ ਤਰ੍ਹਾਂ ਹੀ ਬਾਕੀ ਸਾਰੀਆਂ ਪਿੰਨੀਆਂ ਨੇ, ਉਹ ਵੀ ਆਪਾਂ ਬਣਾ ਲਾਂਗੇ। ਤੇ ਅੱਧੇ ਕੱਪ ਵਿੱਚੋਂ ਇੰਨਾ ਕੁ ਘਿਓ ਜਿਹੜਾ ਇੱਕ ਚਮਚ ਦੇ ਕਰੀਬ ਬਚ ਗਿਆ, ਇਹਨੂੰ ਆਪਾਂ ਨੂੰ ਇਹਦੇ ਵਿੱਚ ਪਾਉਣ ਦੀ ਜ਼ਰੂਰਤ ਨਹੀਂ ਪਈ। ਤਾਂ ਲਓ ਜੀ, ਬਹੁਤ ਹੀ ਟੇਸਟੀ ਅਲਸੀ ਤੇ ਵੇਸਣ ਦੀਆਂ ਪਿੰਨੀਆਂ ਨੇ ਜਿਹੜੀਆਂ ਬਣ ਕੇ ਤਿਆਰ ਨੇ। ਤੋੜ ਕੇ ਤੁਹਾਨੂੰ ਇਹਨਾਂ ਦਾ ਟੈਕਸਚਰ ਦਿਖਾ ਦਿੰਨੀ ਆ। ਬਹੁਤ ਹੀ ਸੌਫਟ ਇਹ ਵਾਲੀਆਂ ਪਿੰਨੀਆਂ ਨੇ ਜਿਹੜੀਆਂ ਬਣ ਕੇ ਤਿਆਰ ਹੋਈਆਂ ਨੇ। ਤਾਂ ਇਸ ਵਾਰ ਠੰਡ ਦੇ ਮੌਸਮ ਵਿੱਚ ਤੁਸੀਂ ਵੀ ਇਹ ਵਾਲੀਆਂ ਪਿੰਨੀਆਂ ਜ਼ਰੂਰ ਬਣਾਓ ਤੇ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਅੱਜ ਦੀ ਰੈਸਪੀ ਕਿਵੇਂ ਦੀ ਲੱਗੀ। ਜਲਦੀ ਆਪਾਂ ਮਿਲਾਂਗੇ ਇੱਕ ਹੋਰ ਨਵੀਂ ਰੈਸਪੀ ਦੇ ਨਾਲ। ਤਦ ਤੱਕ ਦੇ ਲਈ ਆਪਣਾ ਧਿਆਨ ਰੱਖੋ, ਆਪਣੀ ਫੈਮਿਲੀ ਦਾ ਧਿਆਨ ਰੱਖੋ।